ਬਿਰਦ ਪਇਓ ਸੂਜੇ ਨਹੀਂ ਕਾਲ ਪਹੁੰਚਿਓ ਆਨ ਕਹੋ ਨਾਨਕ ਨਰ ਬਾਵਰੇ ਕਉ ਨਪਜੇ ਭਗਵਾਨ ਤਨਦਾਰਾ ਸੰਪਤ ਸਗਲ ਜਿਨਿ ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ ਪਤ ਤੇ ਉਧਾਰਨ ਪਹਿਰਨ ਹਰ ਅਨਾਥ ਤੇ ਨਾਸ ਕਹ ਨਾਨਕ ਤੇ ਜਾਨੀਐ ਸਦਾ ਬਸਤ ਤੁਮ ਸਾਥ ਤਨ ਤਨ ਜੇਤ ਕੋ ਦਿਓ ਤਾਸਿਓ ਨਹੂ ਨਕੀਨ कहो नानक नार बाबे अब क्य डोलत दी